ਸੰਭਾਲਿਆ ਹੈ ਜੀ ਈਓ ਵਜੋਂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਂ ਚਾਰਜ ਸੰਭਾਲਿਆ, ਤੁਸੀਂ ਇਸ ਓਕੇਜ਼ਨ ਤੇ ਇੱਥੇ ਪਹੁੰਚੇ ਹੋ। ਤੇ ਚਾਰਜ ਸੰਭਾਲਣ ਲੱਗਿਆਂ ਕਈ ਚਾਰਜ ਸੰਭਾਲਣ ਲੱਗਿਆਂ ਕਈ ਅ, ਜੋ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਨੂੰ ਦੂਰ ਕਰਨਾ, ਹੱਲ ਕਰਨਾ ਸਾਡੀ ਪ੍ਰਾਇਓਰਟੀ ਰਹੇਗਾ।
ਸਰ ਹਾਂਜੀ।
ਜਿਹਦੇ 'ਚੋਂ ਜਿਵੇਂ ਕਿ ਇੱਕ ਸੀਵਰੇਜ ਵਗੈਰਾ ਦੀ ਪ੍ਰੋਬਲਮ ਹੈ, ਇੱਕ ਵਾਟਰ ਲੌਗਿੰਗ ਦੀ ਪ੍ਰੋਬਲਮ ਹੈ, ਕੁਛ ਥੋੜ੍ਹਾ ਟ੍ਰੈਫਿਕ ਕਿਓਸ ਦੀ ਪ੍ਰੋਬਲਮ ਹੈ। ਇਸ ਦੇ ਰਿਗਾਰਡਿੰਗ ਸਾਡਾ ਖਾਸ ਧਿਆਨ ਰਹੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਓਵਰਆਲ ਡਿਵੈਲਪਮੈਂਟ ਸ਼ਹਿਰ ਦੀ ਵਾਸਤੇ ਕੰਮ ਕਰਾਂਗੇ ਸਾਰੇ ਰਲ ਕੇ, ਅਤੇ ਇਹਦੇ 'ਚ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਰਹੇਗੀ ਅਤੇ ਰਲ ਮਿਲ ਕੇ ਆਪਾਂ ਐਜ਼ ਅ ਟੀਮ ਕੰਮ ਕਰਾਂਗੇ। ਅਤੇ ਮੈਂ ਆਸ ਕਰਦਾ ਵੀ ਮੈਂ ਤੁਹਾਡੇ ਚਾਹਤ 'ਤੇ ਔਰ ਸ਼ਹਿਰ ਦੇ ਵਾਸੀਆਂ ਦੇ ਚਾ ਚਾਹਤਾਂ ਦੇ ਉੱਤੇ ਪੂਰਾ ਉਤਰਾਂਗਾ ਅਤੇ ਆਪਾਂ ਰਲ ਕੇ ਇਹ ਸ਼ਹਿਰ ਨੂੰ ਅੱਗੇ ਲੈ ਕੇ ਜਾਵਾਂਗੇ, ਡਿਵੈਲਪਮੈਂਟ ਕਰਾਂਗੇ।
ਸਫਾਈ ਨੂੰ ਦੇਖਦੇ ਹੋਏ ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਸਫਾਈ ਦੇ ਰਿਗਾਰਡਿੰਗ ਦੇਖੋ, ਬੜੇ ਬੜੀ ਜ਼ੋਰ ਬੜਾ ਜ਼ੋਰ ਲੱਗਿਆ ਹੋਇਆ ਸਾਡਾ ਇਸ ਦੇ ਰਿਗਾਰਡਿੰਗ ਵੀ ਇੱਕ ਤਾਂ ਗਿੱਲਾ ਕੂੜਾ, ਸੁੱਕਾ ਕੂੜਾ ਆਪਾਂ ਨੇ ਘਰ 'ਚ ਅਲੱਗ ਅਲੱਗ ਰੱਖਣਾ ਹੈ, ਉਸ ਚੀਜ਼ ਬਾਰੇ ਆਪਾਂ ਗੱਲ ਜ਼ਰੂਰ ਤੋਰਨੀ ਹੈ ਸ਼ਹਿਰ ਦੇ ਵਿੱਚ। ਦੂਜਾ ਹੈ ਵੀ ਕੂੜਾ ਸੜਕਾਂ 'ਤੇ ਨਾ ਸੁੱਟਿਆ ਜਾਵੇ, ਜੋ ਨਗਰ ਕੌਂਸਲ ਦੀਆਂ ਵਹੀਕਲਸ ਜਾਂ ਰੇਹੜੀਆਂ ਕ ਕਲੈਕਸ਼ਨ ਲਈ ਜਾ ਰਹੀਆਂ ਹਨ, ਉਹਨਾਂ ਨੂੰ ਹੀ ਦਿੱਤਾ ਜਾਵੇ। ਇਹ ਦੋ ਮੁੱਦਿਆਂ ਦੇ ਉੱਤੇ ਸਾਡਾ ਬੜਾ ਜ਼ੋਰ ਰਹੇਗਾ ਅਤੇ ਅਸੀਂ ਆਸ ਕਰਾਂਗੇ ਵੀ ਲੋਕਾਂ ਤੱਕ ਸਾਡਾ ਮੈਸੇਜ ਤੁਸੀਂ ਤੁਹਾਡੇ ਰਾਹੀਂ ਪਹੁੰਚ ਸਕੇ।